ਸਾਹਿਬ ਬੁਲੰਦ ਪੁਰੀ ਸਾਹਿਬ ਪੰਜਾਬ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਸਾਹਿਬ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਦਿਹਾੜਾ ਬਹੁਤ ਪਿਆਰਾਂ ਤੇ ਸ਼ਰਧਾ ਨਾਲ ਆਪਾਂ ਸਾਰੇ ਮਨਾ ਰਹੇ ਹਾਂ। ਸਤਿਗੁਰੂ ਜੀ ਦੇ ਪਵਿੱਤਰ ਦਰ ਤੇ ਸਰੀਰ ਕਰਕੇ ਤੇ ਸੁਰਤੀ ਕਰਕੇ ਦੇਸ਼ ਪ੍ਰਦੇਸ਼ ਬੈਠੀ ਸੰਗਤ ਪਿਆਰ ਨਾਲ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰੰਕਾਰ ਨੇ ਪੰਜ ਸੌ ਛਪੰਜਾ ਸਾਲ ਪਹਿਲਾਂ ਇੱਕ ਇਹੋ ਜਿਹੀ ਘਟਨਾ ਘਟਾ ਦਿੱਤੀ, ਜਿਸ ਘਟਨਾ ਨਾਲ ਖੰਡਾਂ ਬ੍ਰਹਮੰਡਾਂ ਦੀ ਸੁਰਤੀ ਪੂਰੀ ਦੀ ਪੂਰੀ ਬਦਲ ਕੇ ਰੱਖ ਦਿੱਤੀ। ਸਿਆਣੇ ਲੋਕ ਮਹਾਰਾਜ ਜੀ ਦੀ ਵਡਿਆਈ ਸਮਝਾਉਣ ਦਾ ਇੱਕ ਢੰਗ ਵਰਤਿਆ। ਸਵਾਮੀ ਵਿਵੇਕਾਨੰਦ ਇੱਕ ਮਹਾਂਪੁਰਖ ਹੋਏ ਸਨ। ਉਹਨਾਂ ਨੂੰ ਪੁੱਛਿਆ, ਜੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕੌਣ ਨੇ? ਉਹ ਕਹਿਣ ਲੱਗੇ, ਮੈਂ ਦੱਸਦਾ ਹਾਂ, ਨਿਰੰਕਾਰ ਨੇ ਆਪਣੀ ਸਾਰੀ ਰਚਨਾ ਰਚੀ, ਪਰ ਉਸ ਦੀ ਰਚਨਾ ਨੇ ਇਹੋ ਜਿਹਾ ਜ਼ਿੰਦਗੀ ਜਿਉਣ ਦਾ ਢੰਗ ਗਲਤ ਅਪਣਾ ਲਿਆ। ਚਾਰ ਚੁਫੇਰੇ ਲੋਕ ਅੰਤਾਂ ਦੇ ਦੁਖੀ ਸਨ, ਖੁਆਰ ਹੋ ਰਹੇ ਸਨ, ਅੰਦਰਾਂ ਵਿੱਚ ਨਫ਼ਰਤ ਦੀ ਅੱਗ ਸੀ। ਜਦੋਂ ਨਿਰੰਕਾਰ ਨੇ ਖੁਦ ਆਪਣੀ ਰਚਨਾ ਨੂੰ ਅੰਤਾਂ ਦੇ ਦੁਖੀ ਵੇਖਿਆ, ਉਹਨਾਂ ਦਾ ਦੁੱਖ ਵੇਖ ਕੇ ਨਿਰੰਕਾਰ ਖੁਦ ਕਹਿੰਦੇ ਰੋ ਪਿਆ। ਜਿਹੜੇ ਉਹਦੇ ਨੇਤਰਾਂ ਵਿੱਚੋਂ ਹੰਝੂ ਡਿੱਗੇ ਇਸ ਧਰਤੀ ਤੇ, ਉਹਨਾਂ ਦਾ ਨਾਮ ਹੈ ਧੰਨ ਗੁਰੂ ਨਾਨਕ ਸਾਹਿਬ। ਉਹਦੇ ਕਹਿਣ ਤੋਂ ਮੁਰਾਦ ਸੀ, ਨਿਰੰਕਾਰ ਪਹਿਲਾਂ ਆਪਣੇ ਵੱਲੋਂ ਪੈਗੰਬਰ ਅਵਤਾਰ ਪੀਰ ਔਲੀਏ ਭੇਜਦੇ, ਹੁਣ ਨਿਰੰਕਾਰ ਖੁਦ ਗੁਰੂ।